ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਦੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਲਹਿਣਾ ਜੀ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸੇਵਾ ਵਿੱਚ ਲੱਗੇ ਰਹਿੰਦੇ ਸਨ। ਭਾਈ ਲਹਿਣਾ ਜੀ ਦੀ ਨਿਮਰਤਾ, ਸੇਵਾ ਤੇ ਸ਼ਰਧਾ ਦੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੁੰਦੇ ਸਨ ਤੇ ਆਪਣੀ ਮਿਹਰ ਤੇ ਕਿਰਪਾ ਦ੍ਰਿਸ਼ਟੀ ਭਾਈ ਲਹਿਣਾ ਜੀ ਉੱਪਰ ਕਰਦੇ ਸਨ। ਸਿੱਖ ਸੰਗਤਾਂ ਨੇ ਇਹ ਝੁਕਾਅ ਦੇਖ ਕੇ ਇਹ ਅਨੁਮਾਨ ਲਾਇਆ ਕਿ ਆਪਣੀ ਗੁਰਿਆਈ ਗੱਦੀ ਇਹਨਾਂ ਨੂੰ ਹੀ ਦੇਣਗੇ। ਜਦ ਇਸ ਤਰ੍ਹਾਂ ਦੀਆਂ ਗੱਲਾਂ ਮਾਤਾ ਸੁਲੱਖਣੀ ਜੀ ਨੇ ਸੁਣੀਆਂ ਤਾਂ ਉਹ ਚਿੰਤਾਵਾਨ ਹੋ ਕੇ ਇੱਕ ਦਿਨ ਗੁਰੂ ਜੀ ਦੇ ਪਾਸ ਧਰਮਸ਼ਾਲਾ ਵਿੱਚ ਆਏ। ਸਾਹਿਬਜ਼ਾਦੇ ਸ੍ਰੀ ਚੰਦ ਤੇ ਲਖਮੀ ਦਾਸ ਤੇ ਕੁਝ ਸਿੱਖ ਵੀ ਗੁਰੂ ਜੀ ਦੇ ਪਾਸ ਬੈਠੇ ਸਨ। ਮਾਤਾ ਸੁਲੱਖਣੀ ਜੀ ਨੇ ਕੋਲ ਬੈਠ ਕੇ ਕਿਹਾ, ਮੈਂ ਸੁਣਿਆ ਹੈ ਕਿ ਤੁਸੀਂ ਲਹਿਣਾ ਜੀ ਨੂੰ ਗੁਰਿਆਈ ਗੱਦੀ ਦੇਣੀ ਚਾਹੁੰਦੇ ਹੋ। ਜੇ ਇਹ ਗੱਲ ਠੀਕ ਹੈ ਤਾਂ ਤੁਹਾਨੂੰ ਆਪਣੇ ਯੋਗ ਪੁੱਤਰਾਂ ਨੂੰ ਛੱਡ ਕੇ ਇੱਕ ਸੇਵਾਦਾਰ ਨੂੰ ਗੱਦੀ ਦੇਣੀ ਉਚਿਤ ਨਹੀਂ ਹੈ। ਪੁੱਤਰਾਂ ਤੋਂ ਜਗਤ ਵਿੱਚ ਬੰਸ ਵੱਧਦੀ ਹੈ ਤੇ ਪੁੱਤਰਾਂ ਤੋਂ ਜਸ ਫੈਲਦਾ ਹੈ। ਮਾਤਾ ਸੁਲੱਖਣੀ ਜੀ ਤੋਂ ਐਸੇ ਬਚਨ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਕੁਝ ਚਿਰ ਵਾਸਤੇ ਚੁੱਪ ਕਰ ਗਏ। ਐਨੇ ਨੂੰ ਇੱਕ ਬਿੱਲੀ ਅੱਧਾ ਖਾਧਾ ਹੋਇਆ ਚੂਹਾ ਮੂੰਹ ਵਿੱਚ ਲੈ ਕੇ ਜਦ ਉਧਰੋਂ ਲੰਘਣ ਲੱਗੀ ਤਾਂ ਸਿੱਖਾਂ ਨੇ ਉਸ ਨੂੰ ਡਰਾਇਆ, ਜਿਸ ਕਰਕੇ ਬਿੱਲੀ ਉੱਥੇ ਹੀ ਚੂਹੇ ਨੂੰ ਸੁੱਟ ਕੇ ਭੱਜ ਗਈ। ਗੁਰੂ ਜੀ ਨੇ ਆਪਣੇ ਅੱਗੇ ਮਰਿਆ ਹੋਇਆ ਚੂਹਾ ਦੇਖ ਕੇ ਆਪਣੇ ਸਾਹਿਬਜ਼ਾਦੇ ਸ੍ਰੀ ਚੰਦ ਜੀ ਨੂੰ ਕਿਹਾ ਕਿ ਇਸ ਨੂੰ ਚੁੱਕ ਕੇ ਬਾਹਰ ਸੁੱਟ ਆਓ।
ਸਾਹਿਬਜ਼ਾਦਾ ਸ੍ਰੀ ਚੰਦ ਜੀ ਨੇ ਕਿਹਾ, ਇਹ ਕੋਈ ਗੱਲ ਹੈ? ਮੈਂ ਇਹ ਮਰੀ ਹੋਈ ਚੂਹੀ ਨਹੀਂ ਚੱਕਣੀ। ਇਹ ਕੰਮ ਤੁਸੀਂ ਆਪਣੇ ਸੇਵਾਦਾਰਾਂ ਤੋਂ ਕਰਾ ਲਓ। ਫਿਰ ਗੁਰੂ ਜੀ ਨੇ ਲਖਮੀ ਦਾਸ ਜੀ ਨੂੰ ਕਿਹਾ ਕਿ ਬੇਟਾ, ਇਹ ਚੂਹੀ ਬਾਹਰ ਸੁੱਟ ਆਓ। ਸਾਹਿਬਜ਼ਾਦਾ ਲਖਮੀ ਦਾਸ ਜੀ ਨੇ ਵੀ ਕਿਹਾ ਕਿ ਮਰੀ ਹੋਈ ਚੂਹੀ ਨੂੰ ਮੈਂ ਹੱਥ ਨਹੀਂ ਲਾਉਣਾ, ਜੇ ਆਖੋ ਤਾਂ ਹੋਰ ਕਿਸੇ ਪਾਸੋਂ ਚੁਕਵਾ ਦਿੰਦਾ ਹਾਂ। ਉਪਰੰਤ ਗੁਰੂ ਜੀ ਨੇ ਸ਼੍ਰੀ ਲਹਿਣਾ ਜੀ ਵੱਲ ਵੇਖ ਕੇ ਆਖਿਆ ਕਿ ਹੇ ਕਰਤਾਰ ਦੇ ਪਿਆਰੇ, ਤੂੰ ਉੱਠ, ਇਸ ਚੂਹੀ ਨੂੰ ਬਾਹਰ ਸੁੱਟ ਆ। ਸ਼੍ਰੀ ਲਹਿਣਾ ਜੀ ਨੇ ਅਜੇ ਅੱਧੀ ਗੱਲ ਸੁਣੀ ਸੀ ਕਿ ਤਤਕਾਲ ਹੀ ਚੂਹੀ ਨੂੰ ਫੜ ਕੇ ਬਾਹਰ ਸੁੱਟ ਆਏ। ਫੇਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ਼੍ਰੀ ਸੁਲੱਖਣੀ ਜੀ ਨੂੰ ਆਖਿਆ, ਹੇ ਪ੍ਰਿਆ, ਮਨ ਵਿੱਚ ਵਿਚਾਰ ਲੈ ਕਿ ਆਪਣੇ ਪੁੱਤਰਾਂ ਦਾ ਕੀ ਹਾਲ ਹੈ, ਪਰਾਏ ਪੁੱਤਰ ਦਾ ਕੀ ਹੈ। ਇਹ ਆਪਣੇ ਪੁੱਤਰ ਕਦੇ ਵੀ ਸਾਡੀ ਆਗਿਆ ਦਾ ਪਾਲਣ ਨਹੀਂ ਕਰਦੇ ਤੇ ਇਹ ਭਾਈ ਲਹਿਣਾ ਸਦਾ ਸਾਡੀ ਆਗਿਆ ਵਿੱਚ ਕੰਮ ਕਰਦਾ ਹੈ। ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ, ਜਿਸ ਉੱਤੇ ਕਰਤਾਰ ਦੀ ਕਿਰਪਾ ਹੋਵੇ ਉਹੀ ਇਸ ਗੱਦੀ ਦੀ ਵਸਤੂ ਲੈ ਲੈਂਦਾ ਹੈ। ਪਾਣੀ ਹਮੇਸ਼ਾ ਨੀਵੇਂ ਪਾਸੇ ਜਾਂਦਾ ਹੈ, ਉੱਚੇ ਟਿੱਬੇ ਉੱਤੇ ਇੱਕ ਬੂੰਦ ਭਰ ਵੀ ਠਹਿਰਦਾ ਨਹੀਂ। ਇਹ ਬਚਨ ਸੁਣ ਕੇ ਅਤੇ ਵੇਖ ਕੇ ਸ਼੍ਰੀ ਸੁਲੱਖਣੀ ਜੀ ਉੱਠ ਕੇ ਆਪਣੇ ਘਰ ਨੂੰ ਚਲੇ ਗਏ। ਕੁਝ ਦਿਨ ਉਪਰੰਤ ਗੁਰੂ ਜੀ ਨੇ ਇੱਕ ਹੋਰ ਪਰਤਾਵਾ ਕਰਨ ਵਾਸਤੇ ਕੌਤਕ ਰਚਿਆ। ਇੱਕ ਰਾਤ ਜਦ ਆਪ ਜੀ ਬਿਰਾਜ ਰਹੇ ਸਨ ਤੇ ਦੋਵੇਂ ਸਾਹਿਬਜ਼ਾਦੇ ਵੀ ਆਪ ਜੀ ਦੇ ਪਾਸ ਸੁੱਤੇ ਹੋਏ ਸਨ, ਤਾਂ ਗੁਰੂ ਜੀ ਨੇ ਸ੍ਰੀ ਚੰਦ ਜੀ ਨੂੰ ਕਿਹਾ, ਪੁੱਤਰ, ਸਾਡਾ ਚਾਦਰਾ ਨਦੀ ਤੋਂ ਧੋ ਕੇ ਛੇਤੀ ਸੁਕਾ ਕੇ ਲਿਆਓ। ਅੱਗੋਂ ਸ੍ਰੀ ਚੰਦ ਜੀ ਨੇ ਕਿਹਾ, ਮੈਂ ਥੱਕਿਆ ਹੋਇਆ ਆਰਾਮ ਕਰ ਰਿਹਾ ਹਾਂ, ਠੰਡੇ ਪਾਣੀ ਨਾਲ ਹੱਥ ਠਰ ਜਾਣਗੇ, ਦਿਨ ਚੜ੍ਹੇਗਾ ਤਾਂ ਸੇਵਾਦਾਰ ਪਾਸੋਂ ਧੁਆ ਦਿਆਂਗਾ। ਜਦ ਫਿਰ ਗੁਰੂ ਜੀ ਨੇ ਆਪਣੇ ਛੋਟੇ ਸੁਪੁੱਤਰ ਲਖਮੀ ਦਾਸ ਜੀ ਨੂੰ ਆਖਿਆ ਤਾਂ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਉੱਤਰ ਦਿੱਤਾ। ਉਪਰੰਤ ਗੁਰੂ ਜੀ ਨੇ ਜਦ ਲਹਿਣਾ ਜੀ ਨੂੰ ਕਿਹਾ ਕਿ ਹੇ ਪੁਰਖਾ, ਸਾਡੀ ਚਾਦਰ ਧੋ ਲਿਆ, ਤਾਂ ਲਹਿਣਾ ਜੀ ਤਤਕਾਲ ਹੀ ਉੱਠ ਕੇ ਨਦੀ ਵਿੱਚ ਵੜ ਗਏ ਤੇ ਚਾਦਰ ਧੋਣ ਲੱਗ ਪਏ। ਚਾਦਰ ਧੋਣ ਸਮੇਂ ਲਹਿਣਾ ਜੀ ਨੇ ਵੇਖਿਆ ਕਿ ਸੂਰਜ ਸਿਖਰ ਤੇ ਹੈ ਤੇ ਬੜੀ ਤਿੱਖੜ ਦੁਪਹਿਰ ਲੱਗੀ ਹੋਈ ਹੈ। ਲਹਿਣਾ ਜੀ ਚਾਦਰਾ ਧੋ ਕੇ ਤੇ ਸੁਕਾ ਕੇ ਗੁਰੂ ਜੀ ਦੇ ਪਾਸ ਲੈ ਗਏ। ਗੁਰੂ ਜੀ ਨੇ ਪ੍ਰਸੰਨ ਹੋ ਕੇ ਥਾਪੜਾ ਦਿੱਤਾ ਤੇ ਬਹੁਤ ਪ੍ਰਸ਼ੰਸਾ ਕੀਤੀ। ਇੱਕ ਦਿਨ ਫਿਰ ਗੁਰੂ ਜੀ ਨੇ ਹੋਰ ਪ੍ਰੀਖਿਆ ਵਾਸਤੇ ਆਪਣਾ ਕਹਿ ਦਾ ਕਟੋਰਾ ਚਿੱਕੜ ਦੇ ਚੱਲੇ ਵਿੱਚ ਸੁੱਟ ਕੇ ਸ੍ਰੀ ਚੰਦ ਜੀ ਨੂੰ ਆਖਿਆ ਕਿ ਬੇਟਾ, ਸਾਡਾ ਕਟੋਰਾ ਇਸ ਚੱਲੇ ਵਿੱਚ ਡਿੱਗ ਪਿਆ ਹੈ, ਇਸ ਨੂੰ ਕੱਢ ਕੇ ਸਾਫ਼ ਪਾਣੀ ਨਾਲ ਧੋ ਕੇ ਮਾਂਜ ਕੇ ਸਾਡੇ ਪਾਸ ਲੈ ਕੇ ਆਓ। ਸ੍ਰੀ ਚੰਦ ਜੀ ਨੇ ਕਿਹਾ, ਇਸ ਗੰਦੇ ਤੇ ਮੈਲੇ ਜੂਠੇ ਪਾਣੀ ਵਿੱਚ ਮੇਰੇ ਕੱਪੜੇ ਖਰਾਬ ਹੋ ਜਾਣਗੇ, ਕਿਸੇ ਸਿੱਖ ਨੂੰ ਆਖ ਕੇ ਕਢਾ ਲਓ।
ਫਿਰ ਗੁਰੂ ਜੀ ਨੇ ਲਖਮੀ ਦਾਸ ਜੀ ਨੂੰ ਆਖਿਆ ਕਿ ਚਿੱਕੜ ਦੇ ਚੱਲੇ ਵਿੱਚੋਂ ਕਟੋਰਾ ਕੱਢ ਕੇ ਧੋ ਕੇ ਮਾਂਜ ਕੇ ਸਾਡੇ ਪਾਸ ਲੈ ਕੇ ਆਓ। ਲਖਮੀ ਦਾਸ ਜੀ ਨੇ ਕਿਹਾ, ਪਿਤਾ ਜੀ, ਤੁਸੀਂ ਬਹੁਤ ਸਿਆਣੇ ਹੋ ਕੇ ਜੋ ਮੰਦਾ ਕੰਮ ਹੈ ਉਹ ਸਾਡੇ ਪਾਸੋਂ ਹੀ ਕਰਵਾਉਂਦੇ ਹੋ, ਸਾਡੇ ਸਿੱਖ ਸੇਵਕਾਂ ਵਿੱਚ ਸਾਡਾ ਨਿਰਾਦਰ ਕਰਦੇ ਹੋ। ਮੈਂ ਕੋਈ ਅਜਿਹਾ ਅਪਮਾਨ ਵਾਲਾ ਕੰਮ ਕਰਨ ਨੂੰ ਤਿਆਰ ਨਹੀਂ ਹਾਂ। ਤਦ ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਆਖਿਆ ਕਿ ਚਿੱਕੜ ਵਿੱਚੋਂ ਕਟੋਰਾ ਕੱਢ ਕੇ ਧੋ ਮਾਂਜ ਕੇ ਸਾਡੇ ਪਾਸ ਲੈ ਕੇ ਆਓ। ਗੁਰੂ ਜੀ ਦੇ ਬਚਨ ਸੁਣ ਕੇ ਭਾਈ ਲਹਿਣਾ ਜੀ ਸੁਣਦੇ ਸਾਰ ਹੀ ਚਿੱਕੜ ਵਿੱਚ ਛਾਲ ਮਾਰ ਕੇ ਕਟੋਰਾ ਕੱਢ ਕੇ ਤੇ ਧੋ ਮਾਂਜ ਕੇ ਗੁਰੂ ਜੀ ਦੇ ਪਾਸ ਲਿਆਏ। ਲਹਿਣਾ ਜੀ ਦੇ ਸਾਰੇ ਕੱਪੜੇ ਤੇ ਸਰੀਰ ਚਿੱਕੜ ਨਾਲ ਭਰ ਗਿਆ ਸੀ, ਜਿਸ ਨੂੰ ਦੇਖ ਕੇ ਸਾਰੇ ਹੈਰਾਨ ਹੋ ਗਏ ਤੇ ਲਹਿਣਾ ਜੀ ਨੂੰ ਧੰਨ ਧੰਨ ਕਹਿਣ ਲੱਗੇ। ਗੁਰੂ ਜੀ ਨੇ ਪ੍ਰਸੰਨ ਹੋ ਕੇ ਭਾਈ ਲਹਿਣਾ ਜੀ ਨੂੰ ਥਾਪੜਾ ਦਿੱਤਾ। ਇੱਕ ਦਿਨ ਬਾਬਾ ਬੁੱਢਾ ਜੀ ਦੇ ਮਨ ਵਿੱਚ ਵਿਚਾਰ ਆਈ ਕਿ ਮੈਂ ਵੀ ਗੁਰੂ ਜੀ ਦੀ ਬਹੁਤ ਸੇਵਾ ਕਰਦਾ ਹਾਂ ਤੇ ਆਗਿਆ ਅਨੁਸਾਰ ਚੱਲਦਾ ਹਾਂ, ਪਰ ਪਤਾ ਨਹੀਂ ਲਹਿਣੇ ਉੱਤੇ ਇੰਨੀ ਕਿਰਪਾ ਕਿਉਂ ਕਰਦੇ ਹਨ। ਗੁਰੂ ਜੀ ਬਾਬਾ ਬੁੱਢਾ ਜੀ ਦੇ ਮਨ ਦੀ ਗੱਲ ਨੂੰ ਜਾਣ ਕੇ ਉਸ ਨੂੰ ਪਰਖਣ ਵਾਸਤੇ ਇੱਕ ਰਾਤ ਉਸ ਨੂੰ ਕਹਿਣ ਲੱਗੇ, ਭਾਈ ਬੁੱਢੇ, ਬਾਹਰ ਨਿਕਲ ਕੇ ਦੇਖ ਕਿ ਰਾਤ ਕਿੰਨੀ ਕੁ ਬਾਕੀ ਹੈ, ਇਸ਼ਨਾਨ ਦਾ ਵੇਲਾ ਹੋਇਆ ਹੈ ਕਿ ਨਹੀਂ। ਬਾਬਾ ਬੁੱਢਾ ਜੀ ਨੇ ਬਾਹਰ ਨਿਕਲ ਕੇ ਆਖਿਆ, ਮਹਾਰਾਜ, ਅੱਧੀ ਰਾਤ ਬਾਕੀ ਹੈ। ਗੁਰੂ ਜੀ ਨੇ ਕਿਹਾ, ਇਤਨੀ ਨਹੀਂ, ਇੱਕ ਪਹਿਰ ਬਾਕੀ ਹੈ, ਫੇਰ ਚੰਗੀ ਤਰ੍ਹਾਂ ਦੇਖ ਕੇ ਦੱਸੋ। ਬਾਬਾ ਬੁੱਢਾ ਜੀ ਨੇ ਫੇਰ ਨਿਕਲ ਕੇ ਆਖਿਆ, ਮਹਾਰਾਜ, ਮੈਂ ਚੰਗੀ ਤਰ੍ਹਾਂ ਦੇਖਿਆ ਹੈ, ਅੱਧੀ ਰਾਤ ਹੀ ਬਾਕੀ ਹੈ। ਇਸ ਤਰ੍ਹਾਂ ਜਦ ਤਿੰਨ ਵਾਰ ਗੁਰੂ ਜੀ ਨੇ ਕਿਹਾ ਕਿ ਪਹਿਰ ਰਾਤ ਬਾਕੀ ਹੈ ਤੇ ਬਾਬਾ ਬੁੱਢਾ ਜੀ ਨੇ ਕਿਹਾ ਅੱਧੀ ਰਾਤ ਬਾਕੀ ਹੈ, ਤਾਂ ਫਿਰ ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਕਿਹਾ, ਲਹਿਣਾ, ਤੂੰ ਬਾਹਰ ਨਿਕਲ ਕੇ ਦੇਖ ਰਾਤ ਕਿੰਨੀ ਬਾਕੀ ਹੈ। ਭਾਈ ਲਹਿਣਾ ਜੀ ਨੇ ਬਾਹਰ ਨਿਕਲ ਕੇ ਤਾਰਿਆਂ ਦੀ ਸੇਧ ਲਾ ਕੇ ਦੱਸਿਆ, ਮਹਾਰਾਜ, ਅੱਧੀ ਰਾਤ ਬਾਕੀ ਹੈ। ਗੁਰੂ ਜੀ ਨੇ ਕਿਹਾ, ਫੇਰ ਚੰਗੀ ਤਰ੍ਹਾਂ ਦੇਖ, ਪਹਿਰ ਰਾਤ ਬਾਕੀ ਹੈ। ਜਦ ਲਹਿਣਾ ਜੀ ਨੇ ਫਿਰ ਬਾਹਰ ਆਣ ਕੇ ਵੇਖਿਆ ਕਿ ਰਾਤ ਤਾਂ ਅੱਧੀ ਠੀਕ ਹੈ, ਪਰ ਗੁਰੂ ਜੀ ਨੂੰ ਪਤਾ ਨਹੀਂ ਕੀ ਭਾਉਂਦਾ ਹੈ, ਉਹਨਾਂ ਦੀ ਉਹੀ ਜਾਣਨ। ਇਹ ਵਿਚਾਰ ਕੇ ਲਹਿਣਾ ਜੀ ਨੇ ਕਿਹਾ, ਮਹਾਰਾਜ, ਮੇਰੀਆਂ ਅੱਖਾਂ ਨੀਂਦ ਨਾਲ ਭਰੀਆਂ ਹੋਈਆਂ ਸਨ, ਇਸ ਕਰਕੇ ਮੈਂ ਭੁੱਲ ਕੇ ਅੱਧੀ ਰਾਤ ਬਾਕੀ ਦੱਸੀ ਸੀ। ਹੁਣ ਮੈਂ ਚੰਗੀ ਤਰ੍ਹਾਂ ਵੇਖ ਕੇ ਦੱਸਦਾ ਹਾਂ ਕਿ ਜਿਤਨੀ ਰਾਤ ਆਪ ਜੀ ਨੇ ਬਿਤਾਈ ਹੈ ਉਤਨੀ ਹੀ ਬੀਤੀ ਹੈ, ਤੇ ਜਿਤਨੀ ਤੁਸਾਂ ਬਾਕੀ ਰੱਖੀ ਹੈ ਉਤਨੀ ਹੀ ਰਹੀ ਹੈ। ਇਹ ਸਭ ਕੁਝ ਆਪ ਜੀ ਦੇ ਹੀ ਅਧੀਨ ਹੈ। ਇਹ ਉੱਤਰ ਸੁਣ ਕੇ ਬਾਬਾ ਬੁੱਢਾ ਜੀ ਸਮਝ ਗਏ ਕਿ ਮੈਂ ਲਹਿਣਾ ਜੀ ਵਾਂਗੂ ਗੁਰੂ ਜੀ ਦੀ ਆਗਿਆ ਦਾ ਪਾਲਣ ਨਹੀਂ ਕਰ ਸਕਿਆ, ਜਿਸ ਕਰਕੇ ਗੁਰੂ ਜੀ ਲਹਿਣਾ ਉੱਤੇ ਬਹੁਤ ਪ੍ਰਸੰਨ ਹਨ।
ਇਸ ਤਰ੍ਹਾਂ ਭਲੀ ਭਾਂਤ ਪ੍ਰੀਖਿਆ ਕਰਕੇ ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਦੇਣ ਦੀ ਤਿਆਰੀ ਕਰ ਲਈ। ਇੱਕ ਦਿਨ ਗੁਰੂ ਜੀ ਲਹਿਣਾ ਜੀ ਦਾ ਸਰੂਪ ਲੈ ਕੇ ਰਾਵੀ ਵਿੱਚ ਹੀ ਖੜੇ ਰਹੇ ਤੇ ਲਹਿਣਾ ਜੀ ਕਿਨਾਰੇ ਉੱਤੇ ਗੁਰੂ ਜੀ ਦਾ ਸਰੂਪ ਆਪਣੇ ਅੰਦਰ ਟਿਕਾ ਕੇ ਸਮਾਧੀ ਲਾ ਕੇ ਬੈਠ ਗਏ। ਫਿਰ ਗੁਰੂ ਜੀ ਪ੍ਰੇਮਵਸ ਹੋ ਕੇ ਆਪਣਾ ਤਪ ਵਿੱਚੇ ਹੀ ਛੱਡ ਕੇ ਲਹਿਣਾ ਜੀ ਪਾਸ ਕਿਨਾਰੇ ਉੱਤੇ ਆ ਗਏ। ਤਦ ਲਹਿਣਾ ਜੀ ਨੂੰ ਆਪਣੇ ਸਰੂਪ ਵਿੱਚ ਲਿਵਲੀਨ ਵੇਖਿਆ ਤਾਂ ਆਪ ਜੀ ਨੇ ਆਪਣਾ ਸਰੂਪ ਉਸ ਦੇ ਧਿਆਨ ਵਿੱਚੋਂ ਖਿੱਚ ਲਿਆ, ਜਿਸ ਨਾਲ ਲਹਿਣਾ ਜੀ ਨੇ ਤਰਬਕ ਕੇ ਅੱਖਾਂ ਖੋਲ੍ਹ ਲਈਆਂ ਤੇ ਗੁਰੂ ਜੀ ਨੂੰ ਦੇਖ ਕੇ ਉਹਨਾਂ ਦੇ ਚਰਨਾਂ ਤੇ ਸੀਸ ਰੱਖ ਦਿੱਤਾ। ਗੁਰੂ ਜੀ ਪ੍ਰਸੰਨ ਹੋਏ ਤੇ ਲਹਿਣਾ ਜੀ ਨੂੰ ਆਪਣੇ ਨਾਲ ਲੈ ਕੇ ਧਰਮਸ਼ਾਲਾ ਵਿੱਚ ਆ ਗਏ। ਦੋਹਾਂ ਸਪੁੱਤਰਾਂ ਤੇ ਹੋਰ ਸਿੱਖ ਸੇਵਕਾਂ ਨੂੰ ਸੱਦ ਕੇ ਪੰਜ ਪੈਸੇ ਤੇ ਇੱਕ ਨਾਰੀਅਲ ਹੱਥ ਵਿੱਚ ਲੈ ਕੇ ਲਹਿਣਾ ਜੀ ਦੀਆਂ ਤਿੰਨ ਪਰਕਰਮਾਂ ਕਰਕੇ ਉਹਨਾਂ ਅੱਗੇ ਭੇਟਾ ਰੱਖ ਕੇ ਮੱਥਾ ਟੇਕ ਦਿੱਤਾ। ਲਹਿਣਾ ਜੀ ਇਹ ਕਾਰਵਾਈ ਵੇਖ ਕੇ ਬਹੁਤ ਹੈਰਾਨ ਹੋ ਗਏ ਅਤੇ ਕਿਹਾ, ਮਹਾਰਾਜ, ਤੁਸੀਂ ਪਰਮੇਸ਼ਰ ਰੂਪ ਹੋ ਕੇ ਮੇਰੇ ਜਿਸ ਸਰੀਰ ਅੱਗੇ ਸੀਸ ਨਿਵਾਇਆ ਹੈ, ਮੈਂ ਸਮਝਦਾ ਹਾਂ ਉਹ ਕੋਹੜੀ ਹੋ ਜਾਣ ਦੇ ਯੋਗ ਹੈ। ਸ਼੍ਰੀ ਲਹਿਣਾ ਜੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਪੁਰਖਾ, ਹੁਣ ਚੁੱਪ ਕਰ, ਜੋ ਮੂੰਹੋਂ ਕੱਢੇਗਾ ਸੋ ਸੱਚ ਹੋ ਜਾਏਗਾ, ਹੋਰ ਕੋਈ ਐਸੀ ਗੱਲ ਨਾ ਕਰਨਾ। ਅੱਜ ਤੋਂ ਤੁਸੀਂ ਸਭ ਦੇ ਗੁਰੂ ਹੋ ਤੇ ਜਗਤ ਤੁਹਾਡਾ ਦਾਸ ਹੈ। ਅਸਾਂ ਕਿਉਂਕਿ ਆਪਣੇ ਅੰਗਾਂ ਤੋਂ ਬਣਾਇਆ ਹੈ, ਇਸ ਕਰਕੇ ਅੱਜ ਤੋਂ ਤੁਹਾਡਾ ਨਾਮ ਸ਼੍ਰੀ ਅੰਗਦ ਹੈ। ਤੁਸੀਂ ਸੰਗਤ ਨੂੰ ਸਤਨਾਮ ਦਾ ਸਿਮਰਨ ਕਰਾਉਣਾ ਹੈ ਤੇ ਸਿੱਖੀ ਦੀ ਮਰਿਆਦਾ ਚਲਾਉਣੀ ਹੈ। ਗੁਰੂ ਜੀ ਦਾ ਇਹ ਹੁਕਮ ਸੁਣ ਕੇ ਬਾਬਾ ਬੁੱਢਾ ਜੀ ਆਦਿਕ ਸਭ ਸਿੱਖਾਂ ਨੇ ਸ਼੍ਰੀ ਲਹਿਣਾ ਜੀ ਨੂੰ ਮੱਥਾ ਟੇਕਿਆ। ਉਪਰੰਤ ਗੁਰੂ ਜੀ ਨੇ ਸ਼੍ਰੀ ਅੰਗਦ ਦੇਵ ਜੀ ਪ੍ਰਤੀ ਬਚਨ ਕੀਤਾ ਕਿ ਜਗਤ ਦੇ ਉਧਾਰ ਵਾਸਤੇ ਸਾਡੀ ਸਾਰੀ ਬਾਣੀ ਇਕੱਤਰਿਤ ਕਰਕੇ ਸਾਨੂੰ ਪੜ੍ਹ ਕੇ ਸੁਣਾਈ ਜਾਓ ਤੇ ਉਸ ਦੀ ਮਰਿਆਦਾ ਬੰਨ੍ਹ ਕੇ ਉਪਕਾਰ ਦਾ ਕੰਮ ਕਰੋ। ਆਗਿਆ ਅਨੁਸਾਰ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸਾਰੀ ਬਾਣੀ ਨੂੰ ਚੁਣ ਚੁਣ ਕੇ ਗੁਰੂ ਜੀ ਦੇ ਪਾਸ ਬੈਠ ਕੇ ਸੁਣਾਇਆ। ਫਿਰ ਗੁਰੂ ਜੀ ਨੇ ਇਸ ਬਾਣੀ ਦਾ ਨਾਮ ਜਪ ਰੱਖਿਆ ਤੇ ਫਰਮਾਇਆ ਕਿ ਜੋ ਗੁਰਸਿੱਖੀ ਦਾ ਇੱਛਾਵਾਨ ਸਿੱਖ ਸਵੇਰੇ ਇਸ਼ਨਾਨ ਕਰਕੇ ਇਸ ਜਪ ਬਾਣੀ ਨੂੰ ਵਿਚਾਰ ਨਾਲ ਇੱਕ ਮਨ ਹੋ ਕੇ ਪੜ੍ਹੇਗਾ ਅਤੇ ਇਸ ਦੇ ਸਿਧਾਂਤ ਨੂੰ ਗ੍ਰਹਿਣ ਕਰੇਗਾ, ਉਹ ਨਿਸ਼ਚੈ ਹੀ ਪਰਮ ਗਤੀ ਨੂੰ ਪ੍ਰਾਪਤ ਹੋਏਗਾ। ਇਸ ਦਾ ਨੇਮ ਨਾਲ ਪਾਠ ਕਰਨ ਵਾਲੇ ਦੇ ਨੇੜੇ ਕੋਈ ਜਿੰਨ ਭੂਤ ਨਹੀਂ ਆਏਗਾ ਅਤੇ ਨਾ ਹੀ ਕੋਈ ਜੰਤਰ ਮੰਤਰ ਅਸਰ ਕਰੇਗਾ। ਉਸ ਦੇ ਸਾਰੇ ਕਾਰਜ ਸੁਤੇ ਸਿੱਧ ਹੀ ਸੰਪੂਰਨ ਹੋਣਗੇ। ਜਿਹੜਾ ਪੁਰਸ਼ ਨਾਮ ਬਾਣੀ ਦਾ ਅਭਿਆਸ ਕਰੇਗਾ, ਉਸ ਵਾਸਤੇ ਹੋਰ ਕੋਈ ਕਰਮ ਕਰਨ ਵਾਲਾ ਬਾਕੀ ਨਹੀਂ ਰਹੇਗਾ।
ਸੋ ਇਸ ਤਰ੍ਹਾਂ ਸੀ੍ ਜਪੁਜੀ ਸਾਹਿਬ ਨੂੰ ਤਰਤੀਬਵਾਰ ਕਰਕੇ ਕੁਝ ਚਿਰ ਪਿੱਛੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਕਿ ਹੁਣ ਤੁਸੀਂ ਆਪਣੇ ਘਰ ਖਡੂਰ ਚਲੇ ਜਾਓ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਸ੍ਰੀ ਖਡੂਰ ਸਾਹਿਬ ਆ ਗਏ। ਪਿਆਰੀ ਸਾਧ ਸੰਗਤ ਜੀ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਸ਼ੁਰੂ ਤੋਂ ਹੀ ਭਗਤੀ ਵਿੱਚ ਲਿਵਲੀਨ ਰਹਿੰਦੇ ਸਨ ਤੇ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਆਗਿਆ ਲੈ ਕੇ ਉਦਾਸੀ ਪਰੰਪਰਾ ਚਲਾਉਣੀ ਸੀ, ਇਸ ਲਈ ਬਾਬਾ ਸ਼੍ਰੀ ਚੰਦ ਜੀ ਅਤੇ ਲਖਮੀ ਦਾਸ ਜੀ ਨੂੰ ਇਹ ਸਾਰਾ ਨਾਟਕ ਕਰਨਾ ਪਿਆ। ਇਹ ਗੁੱਝੀਆਂ ਗੱਲਾਂ ਹੁੰਦੀਆਂ ਹਨ ਜੋ ਸ਼ਰਧਾਵਾਨ ਸਿੱਖ ਹੀ ਸਮਝਦੇ ਹਨ। ਤੇ ਗੁਰਗੱਦੀ ਤੇ ਉਹੀ ਬੈਠੇ ਜਿਨ੍ਹਾਂ ਦਸਾਂ ਸਰੂਪਾਂ ਨੂੰ ਪਰਮਾਤਮਾ ਨੇ ਪਹਿਲੇ ਹੀ ਆਪਣੇ ਮਨ ਵਿੱਚ ਸੋਚ ਕੇ ਰੱਖਿਆ ਹੋਇਆ ਸੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।